ਜਿਸ ਨੂੰ ਭਗਵੰਤ ਮਾਨ ਤੇ ਅਰਵਿੰਦ ਕੇਜਰੀਵਾਲ ਨੇ ਆਪਣੀ ਭੈਣ ਬਣਾ ਕੇ ਟੈਂਕੀ ਤੋਂ ਉਤਾਰਿਆ ਸੀ, ਉਸ ਸਿੱਪੀ ਸ਼ਰਮਾ ਅਤੇ ਹਾਕਮ ਸਿੰਘ ਬਖਤੜੀ ਵਾਲਾ ਨੇ ਆਜ਼ਾਦ ਉਮੀਦਵਾਰ ਬਲਵਿੰਦਰ ਸਿੰਘ ਸੇਖੋਂ ਨੂੰ ਚੋਣਾਂ ਵਿੱਚ ਆਪਣਾ ਸਮਰਥਨ ਦੇਣ ਦਾ ਐਲਾਨ ਕੀਤਾ ਹੈ। ਵੇਖੋ ਇਸ ਸਬੰਧ ਵਿੱਚ ਉਹਨਾਂ ਦੇ ਨਾਲ ਕੀਤੀ ਗੱਲਬਾਤ।
ਕੇਜਰੀਵਾਲ ਤੇ ਭਗਵੰਤ ਮਾਨ ਜਿਸ ਲੜਕੀ ਨੂੰ ਟੈਂਕੀ ਤੋਂ ਆਪਣੀ ਭੈਣ ਬਣਾ ਕੇ ਉਤਾਰਿਆ ਸੀ ਕਿ ਤੁਹਾਡੀ ਭੈਣ ਹੈ, ਜਦੋਂ ਸਾਡੀ ਸਰਕਾਰ ਆ ਗਈ ਤਾਂ ਤੁਹਾਨੂੰ ਨੌਕਰੀ ਦੇਵਾਂਗੇ, ਉਹ ਸਿੱਪੀ ਸ਼ਰਮਾ ਲੜਕੀ ਸਾਡੇ ਨਾਲ ਮੌਜੂਦ ਹੈ। ਇਹਨਾਂ ਨੂੰ ਵੀ, ਇਹ ਵੀ ਆਪਣਾ ਜੋ ਹੈ ਇਸ ਵਾਰ ਲੋਕ ਸਭਾ ਚੋਣਾਂ ਲੜਨ ਵਾਸਤੇ ਆਏ ਸਨ, ਲੇਕਿਨ ਇਹਨਾਂ ਨੇ ਵੀ ਆਪਣਾ ਜੋ ਸਮਰਥਨ ਹੈ ਬਲਵਿੰਦਰ ਸਿੰਘ ਸੇਖੋਂ ਨੂੰ ਦੇ ਦਿੱਤਾ ਅਤੇ ਅੱਜ ਇਹਨਾਂ ਨੇ ਆਪਣਾ ਚੋਣ ਮੈਨੀਫੈਸਟੋ ਜਾਰੀ ਕੀਤਾ ਹੈ। ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰਾਂਗੇ। ਕੀ ਕਹਿਣਾ ਚਾਹੋਗੇ ਜੀ, ਅੱਜ ਦੀ ਮੀਟਿੰਗ ਬਾਰੇ ਕੀ ਕਹਿਣਾ ਚਾਹੋਗੇ?
ਸਰ, ਸਤਿ ਸ਼੍ਰੀ ਅਕਾਲ। ਸਰ, ਦੇਖੋ, ਅੱਜ ਦੀ ਮੀਟਿੰਗ ਲਈ ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਦੇਖੋ, ਇਹ ਇੱਕ ਸਰਕਾਰ ਲਈ ਜਾਂ ਅਸੀਂ ਆਜ਼ਾਦ ਉਮੀਦਵਾਰ ਇੱਕ ਮੰਚ ਤੇ ਇਕੱਠੇ ਹੋਏ ਹਾਂ, ਇੱਕ ਫਰੰਟ ਤਿਆਰ ਹੋ ਰਿਹਾ ਹੈਗਾ ਆਜ਼ਾਦ ਉਮੀਦਵਾਰ ਦਾ, ਕਿਉਂਕਿ ਜੇ ਸਰਕਾਰਾਂ ਤੋਂ ਅਸੀਂ ਤੰਗ ਆ ਚੁੱਕੇ ਹਾਂ, ਕਿਉਂਕਿ ਸਿਸਟਮ ਸਾਡਾ ਵਿਗੜ ਚੁੱਕਿਆ ਹੈਗਾ। ਜਿੱਥੋਂ ਇਹ ਕਹਿੰਦੇ ਨੇ ਅਸੀਂ 42,000 ਨੌਕਰੀ ਦੇਤੀ, ਆਪ ਪਾਰਟੀ ਕਹਿੰਦੀ ਹੈ ਕਿ 43,992 ਕੁਛ ਵੀ, 43,000 ਹੀ ਲਗਾ ਲਓ, ਹਨਾ, ਨੌਕਰੀ ਦੇ ਦਿੱਤੀ।
43,000।
ਮੈਂ ਕਹਿੰਦੀ ਹਾਂ ਉਹਨਾਂ ਦੇ ਵਿੱਚੋਂ ਜਿਨ੍ਹਾਂ ਨੂੰ ਜੁਆਇਨਿੰਗ ਲੈਟਰ ਮਿਲੇ ਨੇ, ਇੱਕ ਜੁਆਇਨਿੰਗ ਲੈਟਰ ਮਿਲਣ ਤੋਂ ਬਾਅਦ, ਸਟੇਸ਼ਨ ਮਿਲਣ ਤੋਂ ਬਾਅਦ ਕੋਈ ਸੁਸਾਈਡ ਕਰ ਰਿਹਾ ਹੈਗਾ, ਕੋਈ ਟੈਂਕੀਆਂ ਤੇ ਚੜ੍ਹ ਰਿਹਾ, ਕੋਈ ਟਾਵਰਾਂ ਤੋਂ ਚੜ੍ਹ ਰਿਹਾ। ਵੀ ਇਦਾਂ ਦੀ ਕਿਹੜੀ ਨੌਕਰੀ ਮਿਲੀ ਹੈ ਜਿਹੜੀ ਜੁਆਇਨਿੰਗ ਲੈਟਰ ਮਿਲਣ ਤੋਂ ਬਾਅਦ ਤੁਹਾਡੇ ਐਂ ਹੋ ਰਿਹਾ? 43,000 ਤੁਸੀਂ ਨੌਕਰੀ ਮਿਲ ਗਈ ਤੇ ਉਹ ਬੰਦੇ ਸਾਹਮਣੇ ਕਿਉਂ ਨਹੀਂ ਆ ਰਹੇ? ਜੇ ਤੁਹਾਡਾ ਵਿਰੋਧ ਹੋ ਰਿਹਾ ਤੁਹਾਡੇ ਪੱਖ ਲਈ, ਉਹ ਬੰਦੇ ਵੀ ਤਾਂ ਆਉਣ। ਇਹਦਾ ਮਤਲਬ ਕਿਤੇ ਨਹੀਂ ਹੈਗੇ। ਇੱਕ ਇਹਨਾਂ ਨੇ ਭਗਵੰਤ ਮਾਨ ਜੀ ਬੋਲੇ ਸੀ ਕੱਚੇ ਮੁਲਾਜ਼ਮ ਪੱਕੇ ਕਰੇ, ਉਹਦੇ ਵਿੱਚ ਇੱਕ ਬੰਦਾ ਬੋਲਦਾ, ਕਹਿੰਦੇ ਜੀ ਤੋਂ ਕਿਸੇ ਪ੍ਰੈਸ ਰਿਪੋਰਟਰ ਨੇ ਪੁੱਛਿਆ ਵੀ ਤੁਸੀਂ ਕੱਚੇ ਮੁਲਾਜ਼ਮ ਪੱਕੇ ਕਰਦੇ, ਕਹਿੰਦਾ ਭਗਵੰਤ ਮਾਨ ਜੀ ਦੇ ਬੋਲਣ ਦਾ ਸਟਾਈਲ ਉਹਨਾਂ ਦਾ, ਕਹਿੰਦਾ ਯਾਰ ਹੋਰ ਕੀ, ਇਹਨਾਂ ਨੂੰ ਮੈਂ ਪੱਕਾ ਸੀਮਿੰਟ ਨਾ ਕਰਦਾ। ਮਤਲਬ ਇੱਕ ਮੰਤਰੀ ਦੀ ਬੋਲਣ ਦਾ ਸਟਾਈਲ ਦੇਖ ਲਓ। ਪੱਕਾ ਕਰਨ ਇੱਕ ਸਰਕਾਰੀ ਨੌਕਰੀ ਮਿਲੀ ਆ, ਕੱਚੇ ਮੁਲਾਜ਼ਮ ਪੱਕੇ ਕੀਤੇ ਆ, ਤੁਸੀਂ ਉਹਨਾਂ ਨੂੰ ਜਿਹੜੇ ਗੌਰਮੈਂਟ ਦੇ ਸਾਰੇ ਭੱਤੇ ਮਿਲਦੇ ਤੁਸੀਂ ਦਿੱਤੇ ਨੇ? ਕੱਲੀ ਤਨਖਾਹਾਂ 'ਚ ਵਾਧਾ ਕਰਤਾ, ਜਿਹਨੂੰ 7000 ਮਿਲਦਾ ਸੀ ਉਹਨੂੰ 10,000 ਕਰਤਾ, ਵੀ ਉਹਦੇ ਨਾਲ ਤਾਂ ਮੈਂ ਤੁਸੀਂ ਪ੍ਰਾਈਵੇਟ ਹੀ ਹੋ।
ਲੇਕਿਨ ਕੁਝ ਮੁਲਾਜ਼ਮ ਤਾਂ ਇਹੋ ਜਿਹੇ ਵੀ ਸੀ ਜਿਨ੍ਹਾਂ ਨੇ ਕਿ ਧਰਨਾ ਲਗਾਇਆ ਸੀ ਭਗਵੰਤ ਮਾਨ ਦੀ ਕੋਠੀ ਦੇ ਬਾਹਰ, ਕਿ ਉਹਨਾਂ ਨੂੰ ਤਾਂ ਉਹ ਸੈਲਰੀ ਵੀ ਨਹੀਂ ਵਧਾਈ ਸੀ।
ਹੁਣ ਤੁਸੀਂ ਮੈਨੂੰ ਦੇਖ ਲਓ, ਇਹ ਤਾਂ ਸਿਰਫ ਜੀ ਇਹਨਾਂ ਦੀ ਕਹਿਣ ਦੀਆਂ ਗੱਲਾਂ ਨੇ। ਇਹ ਵੱਡੇ ਵੱਡੇ ਫਲੈਕਸ ਲਗਾਤੇ, ਇੰਨੀ ਨੌਕਰੀ ਦਿੱਤੀ, ਉਹਨਾਂ ਚੋਂ 43 ਬੰਦੇ ਸ਼ੋਅ ਕਰ ਦਿਓ ਸਾਨੂੰ। ਇਹਨਾਂ ਨੇ ਕੋਈ ਪੱਕੇ ਨਹੀਂ ਕੀਤੇ, ਕੋਈ ਨੌਕਰੀਆਂ ਦਿੱਤੀਆਂ, ਸਿਰਫ ਇੱਕ ਵੱਡੇ ਵੱਡੇ ਬੈਨਰ ਲਾ ਰੱਖੇ ਨੇ। ਜੇ ਇੰਨੇ ਸੱਚੇ ਨੇ ਫਿਰ ਲੋਕਾਂ ਵਿੱਚ ਆ ਕੇ ਬੋਲਦੇ ਕਿਉਂ ਨਹੀਂ? ਇਹਨਾਂ ਦੇ ਲੀਡਰਾਂ ਨੂੰ ਪੁੱਛਿਆ ਜਾਂਦਾ। ਕੱਲ ਤੁਸੀਂ ਪੁੱਛਿਆ ਸੀ ਉਹਨਾਂ ਨੂੰ, ਮੀਤ ਹੇਅਰ ਨੂੰ।
ਹਾਂ, ਅਸੀਂ ਮੀਤ ਨੂੰ ਪੁੱਛਿਆ ਸੀਗਾ ਵੀ ਸੀਪੀ ਸ਼ਰਮਾ ਨੂੰ ਜੋ ਨੌਕਰੀ ਨਹੀਂ ਮਿਲੀ, ਉਹਨਾਂ ਨੇ ਆਪਣੀ ਭੈਣ ਬਣਾ ਕੇ ਉਤਾਰਿਆ ਸੀਗਾ। ਉਹ ਕਹਿੰਦੇ ਵੀ ਉਹਨਾਂ ਦਾ ਜੋ ਕੋਰਟ 'ਚ ਕੇਸ ਚੱਲ ਰਿਹਾ ਹੈਗਾ, ਜੋ ਬਿਲਕੁਲ ਜੈਨੂਅਨ ਤਰੀਕੇ ਨਾਲ ਉਹਨਾਂ ਨੂੰ ਭਰਤੀ ਕੀਤਾ ਜਾਵੇਗਾ।
ਮੈਂ ਕਹਿੰਦੀ ਹਾਂ ਮੀਤ ਹੇਅਰ ਨੂੰ ਜਿਹਨੂੰ ਇੱਕ ਵਾਰੀ ਸਾਹਮਣੇ ਲਿਆਓ, ਮੇਰੇ ਸਾਹਮਣੇ ਲਿਆਓ, ਮੈਂ ਉਹਨਾਂ ਨੂੰ ਪੁੱਛੂੰਗੀ ਜਿਹੜਾ ਉਹਨਾਂ ਦਾ ਖੁਦ ਦਾ ਲਿਖਿਆ ਹੋਇਆ ਲੈਟਰ ਆ, ਕੋਰਟ ਦੇ ਵਿੱਚ ਪੇਸ਼ ਕੀਤਾ 2022 ਨੂੰ ਮਈ 'ਚ, ਵੀ ਇਹਨਾਂ ਦੀ ਭਰਤੀ ਰੱਦ ਕੀਤੀ ਜਾਵੇ। ਮਤਲਬ ਕਿੱਥੋਂ ਤੱਕ ਝੂਠ ਬੋਲੋਗੇ? ਸ਼ਰਮ ਆਉਣੀ ਚਾਹੀਦੀ ਤੁਹਾਨੂੰ। ਜਿਹੜਾ ਤੁਸੀਂ ਵਾਅਦਾ ਕੀਤਾ ਸੀ, ਅਸੀਂ ਤਾਂ ਪਹਿਲਾਂ ਹੀ ਪੀੜਤ ਸੀ, ਮੈਂ ਤਾਂ 13 ਸਾਲ ਤੋਂ ਪਹਿਲਾਂ ਹੀ ਦੁਖੀ ਸੀ। 2 ਸਾਲ ਇਹਨਾਂ ਨੇ ਵਾਅਦਾ ਕੀਤਾ ਸੀ ਜਦੋਂ ਸੱਤਾ ਵਿੱਚ ਨਹੀਂ ਆਏ ਸੀ ਵੀ ਤੁਹਾਡੀ ਭਰਤੀ ਕਰਾਂਗੇ। ਅਸੀਂ ਤਾਂ 13 ਸਾਲ ਤੋਂ ਪਹਿਲਾਂ ਦੁਖੀ ਸੀ, ਪਹਿਲਾਂ ਉਹ ਸਰਕਾਰਾਂ ਦੁਖੀ ਸੀ, ਤੀਜੀ ਜਿਹੜੀ ਅਸੀਂ ਆਪਦੇ ਸਿਰ ਤੇ ਬਿਠਾ ਲਈ, ਇਹਨਾਂ ਤੋਂ ਅਸੀਂ ਹੋਰ ਦੁਖੀ ਹੋ ਗਏ। ਇਹਨਾਂ ਤੇ ਜਾ ਕੇ ਸਾਡੀ ਜਮੀ ਜੜ ਵੱਢਤੀ।
ਕੀ ਕਹਿਣਾ ਚਾਹੋਗੇ, ਨਸ਼ਿਆਂ ਦੀ ਗੱਲ ਕੀਤੀ ਸੀ ਪੰਜਾਬ ਸਰਕਾਰ ਨੇ, ਕਿੰਨਾ ਕੁ ਨਸ਼ਾ ਬੰਦ ਹੈ? ਕਿਉਂਕਿ ਪਹਿਲਾਂ ਕਾਂਗਰਸ ਸਰਕਾਰ ਸੀ, ਉਹਨਾਂ ਨੇ ਕਿਹਾ ਸੀ ਵੀ ਇੱਕ ਹਫ਼ਤੇ 'ਚ ਨਸ਼ਾ ਖਤਮ ਕਰ ਦਾਂਗੇ। ਉਸ ਤੋਂ ਬਾਅਦ ਆਮ ਆਦਮੀ ਪਾਰਟੀ ਸਰਕਾਰ ਆਈ, ਉਹਨਾਂ ਨੇ ਕਿਹਾ ਕਿ ਨਸ਼ਾ ਖਤਮ ਕਰ ਦਿੱਤਾ ਜਾਵੇਗਾ। ਸੁਣਨ ਚ ਆਇਆ ਕਿ ਤੁਹਾਡੇ ਹਸਬੰਡ ਦੀ ਡੈਥ ਵੀ ਨਸ਼ਿਆਂ ਕਾਰਨ ਹੋਈ ਹੈ।
ਸਰ ਦੇਖੋ, ਨਸ਼ਾ ਤਾਂ ਨਾ ਅੱਜ ਖਤਮ ਹੋਇਆ ਨਾ ਕੱਲ੍ਹ ਖਤਮ ਹੋਇਆ। ਦੇਖੋ, ਕੱਲ੍ਹ ਵੀ ਪਹਿਲਾਂ ਸਰਕਾਰਾਂ ਵੇਚਦੀਆਂ ਸੀ ਤੇ ਅੱਜ ਵੀ ਸਰਕਾਰਾਂ ਹੀ ਵੇਚ ਰਹੀਆਂ ਨੇ। ਮੈਂ ਤਾਂ ਦੇਖੋ ਬੇਰੁਜ਼ਗਾਰੀ ਵੀ ਝੱਲ ਰਹੀ ਹਾਂ ਤੇ ਨਸ਼ੇ ਦੀ ਮਾਰ ਵੀ ਝੱਲੀ ਆ, ਕਿਉਂਕਿ ਮੇਰਾ ਘਰ ਨਸ਼ੇ ਨਾਲ ਹੀ ਪੱਟਿਆ ਗਿਆ ਗਾ। ਜੇ ਅਸੀਂ ਸੇਖੋਂ ਸਾਹਿਬ ਨਾਲ ਅੱਜ ਇਕੱਠੇ ਹੋਏ ਹਾਂ ਜਾਂ ਅਸੀਂ ਸਾਰਿਆਂ ਨੇ ਜਾਂ ਮੈਂ ਉਹਨਾਂ ਦਾ ਸਮਰਥਨ ਕਰ ਰਹੀ ਹਾਂ ਅੱਜ, ਕਿਉਂ ਕਰ ਰਹੀ ਹਾਂ? ਕਿਉਂਕਿ ਇੱਕ ਸਿਸਟਮ ਤੇ ਗੱਲ ਕਰ ਰਹੇ ਨੇ। ਸਭ ਤੋਂ ਵੱਡੀ ਗੱਲ ਹੈ ਕਿ ਸਿਸਟਮ ਸਾਡਾ ਬਿਲਕੁਲ ਵੀ ਜ਼ੀਰੋ ਆ। ਮੈਂ ਕਹਿੰਦੀ ਹਾਂ ਪੰਜਾਬ ਦਾ ਸਿਸਟਮ ਬਿਲਕੁਲ ਜ਼ੀਰੋ ਆ। ਸੇਖੋਂ ਸਾਹਿਬ ਇੱਕ ਸਿਸਟਮ ਤੇ ਗੱਲ ਕਰਦੇ ਨੇ, ਇੱਕ ਨਸ਼ਿਆਂ ਲਈ ਆਵਾਜ਼ ਚੱਕਦੇ ਨੇ। ਮੈਂ ਕਹਿੰਦੀ ਜਿੱਥੇ ਮੈਂ ਖੜ੍ਹੀ ਹਾਂ, ਮੇਰੀ ਤਰ੍ਹਾਂ ਕੋਈ ਭੈਣ, ਪੰਜਾਬ ਦੀ ਕੋਈ ਧੀ ਭੈਣ ਹੋਰ ਨਾ ਆਵੇ।
ਉਸ ਤੋਂ ਬਾਅਦ ਕਦੇ ਸਰਕਾਰ ਬਣਨ ਤੋਂ ਬਾਅਦ ਕਦੇ ਕਿਸੇ ਮੰਤਰੀ ਨਾਲ ਜਾਂ ਹਰਪਾਲ ਚੀਮਾ ਹੋ ਗਏ, ਆਪਣੇ ਮਿਨਿਸਟਰ ਨੇ, ਫਾਈਨਾਂਸ ਮਿਨਿਸਟਰ ਨੇ, ਲੋਕਲ ਉਰੇ ਐਮਐਲਏ ਨਰਿੰਦਰ ਕੌਰ ਭਰਾਜ ਨੇ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ, ਕਿਸੇ ਨਾਲ ਕੋਈ ਗੱਲਬਾਤ ਹੋਈ ਉਸ ਤੋਂ ਬਾਅਦ?
ਬਾਈ ਜੀ, ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਇਹਨਾਂ ਨਾਲ ਗੱਲ ਕਰਨੀ ਤਾਂ ਬਹੁਤ ਦੂਰ ਦੀ ਗੱਲ ਆ। ਇਹ ਤਾਂ ਜਦੋਂ ਕੋਈ ਨੇੜੇ ਕੋਈ ਕੇਜਰੀਵਾਲ ਜੀ ਨੇ ਆਉਣਾ ਹੋਵੇ ਤੇ ਪੰਜਾਬ ਵਿੱਚ ਆਪਣੇ ਇੱਥੇ ਭਗਵੰਤ ਮਾਨ ਜੀ ਦਾ ਕੋਈ ਪ੍ਰੋਗਰਾਮ ਹੋਏ, ਪਹਿਲਾਂ ਚੱਕ ਕੇ ਮੈਨੂੰ ਥਾਣੇ 'ਚ ਬਿਠਾ ਦਿੰਦੇ ਨੇ। ਮਤਲਬ ਇਹ ਹੋਰ ਵੀ ਜਥੇਬੰਦੀਆਂ ਨੇ, ਮੇਰੇ ਨਾਲ ਕੀ ਆ? ਇਹਨਾਂ ਨੇ ਕੋਈ ਨਹੀਂ ਮਿਲਿਆ। ਹਰਜੋਤ ਬੈਂਸ ਕਹਿ ਦਿੰਦਾ ਵੀ ਮੈਨੂੰ ਤਾਂ ਕੁਛ ਨਹੀਂ ਹੈਗਾ। ਮੈਂ ਕਹਿੰਦੀ, ਉਹ ਕਹਿੰਦੇ ਧਰਨਿਆਂ 'ਚ ਮੈਨੂੰ ਐਲਰਜੀ ਆ। ਧਰਨਿਆਂ 'ਚੋਂ ਨਿਕਲੀ ਹੋਈ ਸਰਕਾਰ ਇੱਕ ਧਰਨਿਆਂ ਤੋਂ ਐਲਰਜੀ ਕਰ ਰਹੀ ਆ। ਤੇ ਜਦੋਂ ਮੀਤ ਉਹਨੂੰ ਕੇਜਰੀਵਾਲ ਨੂੰ ਚੱਕ ਕੇ ਜੇਲ੍ਹ 'ਚ ਪਾਇਆ ਸੀ, ਸਿੱਖਿਆ ਮੰਤਰੀ ਪਹੁੰਚ ਗਿਆ ਸੀ, ਸ਼ਰਮ ਨਹੀਂ ਆਈ ਵੀ ਤੇਰੇ 8 ਮਹੀਨੇ ਸਿੱਖਿਆ ਮੰਤਰੀ ਬੱਚੇ ਬੇਰੁਜ਼ਗਾਰ 8 ਮਹੀਨੇ ਤੋਂ ਤੇਰੇ ਧਰਨਾ ਲਾਈ ਬੈਠੇ ਨੇ। ਸਿੱਖਿਆ ਮੰਤਰੀ ਦੇ ਪਿੰਡ ਅਨੰਦਪੁਰ ਸਾਹਿਬ ਉੱਥੇ ਧਰਨਾ ਲੱਗ ਰਿਹਾ ਸੀ 1858 ਦਾ, ਸੌਰੀ 1158 ਦਾ, ਜਿਹੜੀ ਬਲਵਿੰਦਰ ਕੌਰ ਭੈਣ ਨੇ ਸੁਸਾਈਡ ਕੀਤਾ, ਉਹਨਾਂ ਧਰਨਾ ਲੱਗ ਰਿਹਾ ਸੀ। ਵੀ ਤੁਸੀਂ ਉਹਨਾਂ ਨੂੰ ਤਾਂ ਮਿਲਦੇ ਨਹੀਂ, ਉਹ ਕੁੜੀਆਂ ਭੁੱਖ ਹੜਤਾਲ ਤੇ ਬੈਠੀਆਂ ਸੀ ਮਰਨ ਵਰਤ ਤੇ, ਤੁਸੀਂ ਦਿੱਲੀ ਆ ਕੇ ਧਰਨੇ ਲਾਈ ਜਾਂਦੇ ਹੋ। ਫਿਰ ਉਹਨਾਂ ਨੂੰ ਸਵਾਦ ਆਇਆ ਨਾ ਜੋ ਦਿੱਲੀ ਦੀ ਪੁਲਿਸ ਨੇ ਚੱਕਿਆ ਉਹਨਾਂ ਨੂੰ। ਸਾਨੂੰ ਜਿਵੇਂ ਸਾਨੂੰ ਕੁੱਟਦੇ ਨੇ, ਸਾਡੇ ਸਿਰ ਤੋਂ ਚੁੰਨੀਆਂ ਲਾਹੁੰਦੇ ਨੇ ਕੁੜੀਆਂ ਦੇ, ਤੇ ਜਿਵੇਂ ਉਹਨਾਂ ਨੂੰ ਚੱਕਿਆ, ਸਾਨੂੰ ਤਾਂ ਬਹੁਤ ਖੁਸ਼ੀ ਹੋਈ, ਕਿਉਂਕਿ ਉਹਨਾਂ ਨੂੰ ਪਤਾ ਤਾਂ ਲੱਗਿਆ ਵੀ ਕੀ ਹੁੰਦਾ ਗਾ ਜਦੋਂ ਕਿਸੇ ਬੇਗੁਨਾਹ ਨਾਲ ਕਰਦੇ ਤੁਸੀਂ।
ਕਿਹੋ ਜਿਹਾ ਰਿਸਪੌਂਸ ਮਿਲ ਰਿਹਾ ਹੁਣ ਸੇਖੋਂ ਸਾਹਿਬ ਨਾਲ ਤੁਸੀਂ ਜੁੜੇ ਹੋਗੇ, ਕਿਸ ਤਰ੍ਹਾਂ ਦਾ ਰਿਸਪੌਂਸ ਮਿਲ ਰਿਹਾ? ਪਿੰਡਾਂ ਜਾਂਦੇ ਹੋ, ਸ਼ਹਿਰਾਂ ਜਾਂਦੇ ਹੋ?
ਬਾਈ ਜੀ, ਬਹੁਤ ਪੋਜ਼ੀਟਿਵ ਰਿਜ਼ਲਟ ਆ ਸਾਨੂੰ, ਹਨਾ, ਤੇ ਸਾਨੂੰ ਖੁਸ਼ੀ ਵੀ ਹੁੰਦੀ ਆ ਕਿ ਲੋਕ ਇੱਕ ਆਜ਼ਾਦ ਉਮੀਦਵਾਰ ਜਿਹੜਾ ਅਸੀਂ ਇੱਕ ਆਵਾਜ਼ ਚੱਕੀ ਹੈ ਸੇਖੋਂ ਸਾਹਿਬ ਨਾਲ, ਵੀ ਲੋਕਾਂ ਦੀ ਵੀ ਖੁਦ ਦੀ ਵੀ ਆਵਾਜ਼ ਹੋਈ ਆ। ਅੱਜ ਦਾਣਾ ਮੰਡੀ 'ਚ ਪ੍ਰੋਗਰਾਮ ਸੀ, ਉੱਥੇ ਵੀ ਲੋਕਾਂ ਦੀ ਇੱਕ ਆਵਾਜ਼ ਸੀ, ਜੋ ਇਹਨਾਂ ਦੀ ਵਰਡਿੰਗ ਸੀ, ਜੋ ਬੋਲਦੇ ਸੀ, ਉੱਥੇ ਵੀ ਲੋਕਾਂ ਦੀ ਉਹੀ ਆਵਾਜ਼ ਸੀ ਵੀ ਸਿਸਟਮ ਤੇ ਕੰਮ ਹੋਣਾ ਚਾਹੀਦਾ ਗਾ। ਜਿਹੜੀ ਬੇਰੁਜ਼ਗਾਰੀਆਂ ਨੇ, ਜਿਵੇਂ ਕਿ ਆ ਨਰੇਗਾ ਵਾਲੇ ਨੇ, ਮਿਡ ਡੇ ਮੀਲ ਵਾਲੇ ਨੇ, ਸਭ ਤੋਂ ਵੱਡੀ ਜੇ ਆਪਾਂ ਰੁਜ਼ਗਾਰ ਦੀ ਗੱਲ ਕਰ ਰਹੇ ਹਾਂ, ਰੁਜ਼ਗਾਰ ਦੇਵਾਂਗੇ ਕਿਹਨੂੰ ਜਦੋਂ ਸਾਡੀ ਜਵਾਨੀ ਸਾਰੀ ਖਤਮ ਹੋ ਜੂਗੀ? ਰੁਜ਼ਗਾਰ ਤਾਂ ਉਹਨਾਂ ਨੂੰ ਮਿਲੂਗਾ ਨਾ, ਜਵਾਨੀ ਤਾਂ ਸਾਡੀ ਨਸ਼ਿਆਂ 'ਚ ਰੋੜ ਰੱਖੀ ਇਹਨਾਂ ਨੇ। ਤੇ ਸਿਸਟਮ ਤੇ ਕੰਮ ਚੱਲੂਗਾ ਤੇ ਸਰ ਸਿਸਟਮ ਲਈ ਖੜ੍ਹੇ ਹੋਏ ਹਾਂ ਤੇ ਇਸ ਕਰਕੇ ਬੋਲੇ ਹਾਂ ਤੇ ਲੋਕਾਂ ਦੀ ਆਵਾਜ਼ ਵੀ, ਲੋਕਾਂ ਦਾ ਪਿਆਰ ਵੀ ਆ ਤੇ ਲੱਗਦਾ ਵੀ ਆ ਆਉਣ ਵਾਲੇ ਟਾਈਮ 'ਚ ਪਰਮਾਤਮਾ ਸਾਡਾ ਸਾਥ ਦੇਵੇ, ਆਪਾਂ ਨਵੇਂ ਇੱਕ ਪੰਜਾਬ ਨੂੰ ਸਿਰਜਾਂਗੇ ਚੰਗੇ ਰਾਹ ਤੇ।